ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ dainiksavera TV। Punjab ਦੇ ਵਿੱਚ ਜ਼ਿਲਾ ਪ੍ਰੀਸ਼ਦ ਅਤੇ ਪੰਚਾਇਤੀ ਜਿਹੜੇ ਇਲੈਕਸ਼ਨ ਹੋ ਰਹੇ ਨੇ, ਉਹਦੇ ਮੱਦੇਨਜ਼ਰ ਅੱਜ Nakodar, ਨੂਰਮਹਿਲ ਅਤੇ ਜਿਹੜੇ ਆਸ-ਪਾਸ ਦੇ ਇਲਾਕੇ ਆ ਪਿੰਡਾਂ ਦੇ, ਉਹਨਾਂ ਦੇ ਵਿੱਚ ਡੀਐਸਪੀ ਸਰਦਾਰ ਓਂਕਾਰ ਸਿੰਘ ਬਰਾੜ ਵੱਲੋਂ ਸਿਟੀ ਪੁਲਿਸ ਔਰ ਸਦਰ ਪੁਲਿਸ ਦੀਆਂ ਟੀਮਾਂ ਬਣਾ ਕੇ ਫਲੈਗ ਮਾਰਚ ਕੀਤਾ ਗਿਆ। ਇਹ ਫਲੈਗ ਮਾਰਚ ਡੀਐਸਪੀ ਸਾਹਿਬ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹ ਜਿਹੜਾ ਫਲੈਗ ਮਾਰਚ ਆ, ਇਹ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਚੇਤਾਵਨੀ ਆ, ਸਤਰਕ ਕੀਤਾ ਗਿਆ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਕਹਿ ਸਕਦੇ ਹਾਂ ਕਿ ਡੀਐਸਪੀ ਓਂਕਾਰ ਸਿੰਘ ਬਰਾੜ ਜਦੋਂ ਤੋਂ ਸਾਡੇ Nakodar ਦੇ ਇਲਾਕੇ ਵਿੱਚ ਤਾਇਨਾਤ ਹੋਏ ਨੇ, ਚੋਰੀਆਂ, ਡਕੈਤੀਆਂ, ਫਿਰੌਤੀਆਂ ਔਰ ਜਿਹੜੀ ਹੁੱਲੜਬਾਜ਼ੀ ਕਰਦੇ ਸੀ ਨੌਜਵਾਨ ਮੋਟਰਸਾਈਕਲਾਂ ਦੇ ਉੱਤੇ, ਉਹ ਕਰੀਬ-ਕਰੀਬ ਬੰਦ ਹੋ ਗਿਆ। ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਪੁਲਿਸ ਹੈ ਇਸੇ ਤਰ੍ਹਾਂ ਹੀ ਮੁਸਤੈਦ ਡਿਊਟੀ ਕਰਦੀ ਰਹੇ ਔਰ ਸਾਡੇ ਇਲਾਕੇ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, dainiksavera TV, Nakodar.
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ Nakodar ਦੇ ਥਾਣਾ ਸਦਰ ਦੇ ਮੁੱਖ ਅਫਸਰ ਇੰਸਪੈਕਟਰ ਸਬ ਇੰਸਪੈਕਟਰ ਦਿਲਬਾਗ ਸਿੰਘ, ਥਾਣਾ ਸਿਟੀ Nakodar ਦੇ ਮੁੱਖ ਅਫਸਰ ਸਬ ਇੰਸਪੈਕਟਰ ਹਰਮਿੰਦਰ ਸਿੰਘ ਸੰਧੂ ਅਤੇ ਥਾਣਾ ਨੂਰਮਹਿਲ ਦੇ ਇੰਸਪੈਕਟਰ ਸਰਦਾਰ ਕੁਲਵਿੰਦਰ ਸਿੰਘ ਦੀਆਂ ਸਮੂਹ ਟੀਮਾਂ, ਟੋਟਲ ਫੋਰਸ ਅਤੇ ਪੁਲਿਸ ਲਾਈਨ ਚੋਂ ਏਆਰਪੀ ਟੀਮਾਂ ਤੇ ਹੋਰ ਫੋਰਸਾਂ ਲੈ ਕੇ ਅੱਜ ਸਬ ਡਿਵੀਜ਼ਨ ਦੇ ਹਰੇਕ ਪਿੰਡ ਪਿੰਡ, ਗਲੀ ਗਲੀ ਜਿਹੜਾ ਹੈ, ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੀਤਾ ਗਿਆ। ਨਾਲ ਨਾਲ ਹੀ ਜਿਹੜੇ ਮਾੜੇ ਅਨਸਰ ਹੈ, ਕ੍ਰਿਮੀਨਲ ਲੋਕ, ਉਹਨਾਂ ਦੇ ਸਰਚ ਅਭਿਆਨ ਵੀ ਕੀਤਾ ਗਿਆ। ਇਹ ਫਲੈਗ ਮਾਰਚ ਜਿਹੜਾ ਹੈ ਵੋਟਰਾਂ 'ਚ ਉਤਸ਼ਾਹ ਤੇ ਉਹਨਾਂ ਤੇ ਦ੍ਰਿੜਤਾ, ਕਾਨੂੰਨ ਦੀ ਵਿਵਸਥਾ ਬਣਾਈ ਰੱਖਣ ਦੇ ਮੱਦੇਨਜ਼ਰ ਕੀਤਾ ਗਿਆ। ਅਸੀਂ ਪਬਲਿਕ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਨਿਰੰਤਰ ਬਰਕਰਾਰ ਰੱਖੀ ਜਾਵੇਗੀ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਇਹਨਾਂ ਚੋਣਾਂ 'ਚ ਜਾਂ ਅਦਰਵਾਈਜ਼ ਕਿਸੇ ਕਾਨੂੰਨ ਭੰਗ ਕਰਨ ਦੀ ਆਗਿਆ ਨਹੀਂ ਹੈ ਔਰ ਜਿਹੜਾ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰੂਗਾ, ਉਹਦੇ ਖਿਲਾਫ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਜਿਹੜਾ ਫਲੈਗ ਮਾਰਚ ਹੈ, ਨਾਕਾਬੰਦੀ ਹੈ ਜਾਂ ਸਰਚ ਅਭਿਆਨ ਹੈ, ਇਹ ਆਉਣ ਵਾਲੇ ਦਿਨਾਂ 'ਚ ਵੀ ਮਾਨਯੋਗ ਡੀਜੀ ਸਾਹਿਬ ਦੀਆਂ ਗਾਈਡਲਾਈਨ ਤੇ ਔਰ ਮਾਨਯੋਗ ਕਮਿਸ਼ਨਰ ਜਿਹੜੇ ਹੈਗੇ ਨੇ ਚੋਣ ਕਮਿਸ਼ਨ ਔਰ ਜ਼ਿਲ੍ਹਾ ਮੈਜਿਸਟ੍ਰੇਟ ਜਲੰਧਰ ਦੀ ਦਿਹਾਤੀ ਜੀ ਵੱਲੋਂ ਜਾਰੀ ਹੋਣ ਵਾਲੀਆਂ ਲਗਾਤਾਰ ਗਾਈਡਲਾਈਨ ਦੀ ਪਾਲਣਾ ਕਰਦੇ ਹੋਏ ਕੀਤਾ ਜਾਊਗਾ। ਔਰ ਇਸ ਫਲੈਗ ਮਾਰਚ ਦੇ ਵਿੱਚ ਅਸੀਂ ਪਬਲਿਕ ਨੂੰ ਵੀ ਲਗਾਤਾਰ ਵਿਸ਼ਵਾਸ ਬਣਾਉਣ ਲਈ ਦ੍ਰਿੜ ਹਾਂ ਕਿ ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਨਹੀਂ ਵਾਪਰੂਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ DainikSavera TV। Punjab ਦੇ ਵਿੱਚ ਜ਼ਿਲਾ ਪ੍ਰੀਸ਼ਦ ਅਤੇ ਪੰਚਾਇਤੀ ਜਿਹੜੇ ਇਲੈਕਸ਼ਨ ਹੋ ਰਹੇ ਨੇ, ਉਹਦੇ ਮੱਦੇਨਜ਼ਰ ਅੱਜ Nakodar, ਨੂਰਮਹਿਲ ਅਤੇ ਜਿਹੜੇ ਆਸ-ਪਾਸ ਦੇ ਇਲਾਕੇ ਆ ਪਿੰਡਾਂ ਦੇ, ਉਹਨਾਂ ਦੇ ਵਿੱਚ ਡੀਐਸਪੀ ਸਰਦਾਰ ਓਂਕਾਰ ਸਿੰਘ ਬਰਾੜ ਵੱਲੋਂ ਸਿਟੀ ਪੁਲਿਸ ਔਰ ਸਦਰ ਪੁਲਿਸ ਦੀਆਂ ਟੀਮਾਂ ਬਣਾ ਕੇ ਫਲੈਗ ਮਾਰਚ ਕੀਤਾ ਗਿਆ। ਇਹ ਫਲੈਗ ਮਾਰਚ ਡੀਐਸਪੀ ਸਾਹਿਬ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹ ਜਿਹੜਾ ਫਲੈਗ ਮਾਰਚ ਆ, ਇਹ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਚੇਤਾਵਨੀ ਆ, ਸਤਰਕ ਕੀਤਾ ਗਿਆ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਕਹਿ ਸਕਦੇ ਹਾਂ ਕਿ ਡੀਐਸਪੀ ਓਂਕਾਰ ਸਿੰਘ ਬਰਾੜ ਜਦੋਂ ਤੋਂ ਸਾਡੇ Nakodar ਦੇ ਇਲਾਕੇ ਵਿੱਚ ਤਾਇਨਾਤ ਹੋਏ ਨੇ, ਚੋਰੀਆਂ, ਡਕੈਤੀਆਂ, ਫਿਰੌਤੀਆਂ ਔਰ ਜਿਹੜੀ ਹੁੱਲੜਬਾਜ਼ੀ ਕਰਦੇ ਸੀ ਨੌਜਵਾਨ ਮੋਟਰਸਾਈਕਲਾਂ ਦੇ ਉੱਤੇ, ਉਹ ਕਰੀਬ-ਕਰੀਬ ਬੰਦ ਹੋ ਗਿਆ। ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਪੁਲਿਸ ਹੈ ਇਸੇ ਤਰ੍ਹਾਂ ਹੀ ਮੁਸਤੈਦ ਡਿਊਟੀ ਕਰਦੀ ਰਹੇ ਔਰ ਸਾਡੇ ਇਲਾਕੇ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, DainikSavera TV, Nakodar.
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ Nakodar ਦੇ ਥਾਣਾ ਸਦਰ ਦੇ ਮੁੱਖ ਅਫਸਰ ਇੰਸਪੈਕਟਰ ਸਬ ਇੰਸਪੈਕਟਰ ਦਿਲਬਾਗ ਸਿੰਘ, ਥਾਣਾ ਸਿਟੀ Nakodar ਦੇ ਮੁੱਖ ਅਫਸਰ ਸਬ ਇੰਸਪੈਕਟਰ ਹਰਮਿੰਦਰ ਸਿੰਘ ਸੰਧੂ ਅਤੇ ਥਾਣਾ ਨੂਰਮਹਿਲ ਦੇ ਇੰਸਪੈਕਟਰ ਸਰਦਾਰ ਕੁਲਵਿੰਦਰ ਸਿੰਘ ਦੀਆਂ ਸਮੂਹ ਟੀਮਾਂ, ਟੋਟਲ ਫੋਰਸ ਅਤੇ ਪੁਲਿਸ ਲਾਈਨ ਚੋਂ ਏਆਰਪੀ ਟੀਮਾਂ ਅਤੇ ਹੋਰ ਫੋਰਸਾਂ ਲੈ ਕੇ ਅੱਜ ਸਬ ਡਿਵੀਜ਼ਨ ਦੇ ਹਰੇਕ ਪਿੰਡ ਪਿੰਡ, ਗਲੀ ਗਲੀ ਜਿਹੜਾ ਹੈ, ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੀਤਾ ਗਿਆ। ਨਾਲ ਨਾਲ ਹੀ ਜਿਹੜੇ ਮਾੜੇ ਅਨਸਰ ਹੈ, ਕ੍ਰਿਮੀਨਲ ਲੋਕ, ਉਹਨਾਂ ਦੇ ਸਰਚ ਅਭਿਆਨ ਵੀ ਕੀਤਾ ਗਿਆ। ਇਹ ਫਲੈਗ ਮਾਰਚ ਜਿਹੜਾ ਹੈ ਵੋਟਰਾਂ 'ਚ ਉਤਸ਼ਾਹ ਤੇ ਉਹਨਾਂ ਤੇ ਦ੍ਰਿੜਤਾ, ਕਾਨੂੰਨ ਦੀ ਵਿਵਸਥਾ ਬਣਾਈ ਰੱਖਣ ਦੇ ਮੱਦੇਨਜ਼ਰ ਕੀਤਾ ਗਿਆ। ਅਸੀਂ ਪਬਲਿਕ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਨਿਰੰਤਰ ਬਰਕਰਾਰ ਰੱਖੀ ਜਾਵੇਗੀ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਇਹਨਾਂ ਚੋਣਾਂ 'ਚ ਜਾਂ ਅਦਰਵਾਈਜ਼ ਕਿਸੇ ਕਾਨੂੰਨ ਭੰਗ ਕਰਨ ਦੀ ਆਗਿਆ ਨਹੀਂ ਹੈ ਔਰ ਜਿਹੜਾ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰੂਗਾ, ਉਹਦੇ ਖਿਲਾਫ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਜਿਹੜਾ ਫਲੈਗ ਮਾਰਚ ਹੈ, ਨਾਕਾਬੰਦੀ ਹੈ ਜਾਂ ਸਰਚ ਅਭਿਆਨ ਹੈ, ਇਹ ਆਉਣ ਵਾਲੇ ਦਿਨਾਂ 'ਚ ਵੀ ਮਾਨਯੋਗ ਡੀਜੀ ਸਾਹਿਬ ਦੀਆਂ ਗਾਈਡਲਾਈਨ ਤੇ ਔਰ ਮਾਨਯੋਗ ਕਮਿਸ਼ਨਰ ਜਿਹੜੇ ਹੈਗੇ ਨੇ ਚੋਣ ਕਮਿਸ਼ਨ ਔਰ ਜ਼ਿਲ੍ਹਾ ਮੈਜਿਸਟ੍ਰੇਟ ਜਲੰਧਰ ਦੀ ਦਿਹਾਤੀ ਜੀ ਵੱਲੋਂ ਜਾਰੀ ਹੋਣ ਵਾਲੀਆਂ ਲਗਾਤਾਰ ਗਾਈਡਲਾਈਨ ਦੀ ਪਾਲਣਾ ਕਰਦੇ ਹੋਏ ਕੀਤਾ ਜਾਊਗਾ। ਔਰ ਇਸ ਫਲੈਗ ਮਾਰਚ ਦੇ ਵਿੱਚ ਅਸੀਂ ਪਬਲਿਕ ਨੂੰ ਵੀ ਲਗਾਤਾਰ ਵਿਸ਼ਵਾਸ ਬਣਾਉਣ ਲਈ ਦ੍ਰਿੜ ਹਾਂ ਕਿ ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਨਹੀਂ ਵਾਪਰੂਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ DainikSavera TV। Punjab ਦੇ ਵਿੱਚ ਜ਼ਿਲਾ ਪ੍ਰੀਸ਼ਦ ਅਤੇ ਪੰਚਾਇਤੀ ਜਿਹੜੇ ਇਲੈਕਸ਼ਨ ਹੋ ਰਹੇ ਨੇ, ਉਹਦੇ ਮੱਦੇਨਜ਼ਰ ਅੱਜ Nakodar, ਨੂਰਮਹਿਲ ਅਤੇ ਜਿਹੜੇ ਆਸ-ਪਾਸ ਦੇ ਇਲਾਕੇ ਆ ਪਿੰਡਾਂ ਦੇ, ਉਹਨਾਂ ਦੇ ਵਿੱਚ ਡੀਐਸਪੀ ਸਰਦਾਰ ਓਂਕਾਰ ਸਿੰਘ ਬਰਾੜ ਵੱਲੋਂ ਸਿਟੀ ਪੁਲਿਸ ਔਰ ਸਦਰ ਪੁਲਿਸ ਦੀਆਂ ਟੀਮਾਂ ਬਣਾ ਕੇ ਫਲੈਗ ਮਾਰਚ ਕੀਤਾ ਗਿਆ। ਇਹ ਫਲੈਗ ਮਾਰਚ ਡੀਐਸਪੀ ਸਾਹਿਬ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹ ਜਿਹੜਾ ਫਲੈਗ ਮਾਰਚ ਆ, ਇਹ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਚੇਤਾਵਨੀ ਆ, ਸਤਰਕ ਕੀਤਾ ਗਿਆ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਕਹਿ ਸਕਦੇ ਹਾਂ ਕਿ ਡੀਐਸਪੀ ਓਂਕਾਰ ਸਿੰਘ ਬਰਾੜ ਜਦੋਂ ਤੋਂ ਸਾਡੇ Nakodar ਦੇ ਇਲਾਕੇ ਵਿੱਚ ਤਾਇਨਾਤ ਹੋਏ ਨੇ, ਚੋਰੀਆਂ, ਡਕੈਤੀਆਂ, ਫਿਰੌਤੀਆਂ ਔਰ ਜਿਹੜੀ ਹੁੱਲੜਬਾਜ਼ੀ ਕਰਦੇ ਸੀ ਨੌਜਵਾਨ ਮੋਟਰਸਾਈਕਲਾਂ ਦੇ ਉੱਤੇ, ਉਹ ਕਰੀਬ-ਕਰੀਬ ਬੰਦ ਹੋ ਗਿਆ। ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਪੁਲਿਸ ਹੈ ਇਸੇ ਤਰ੍ਹਾਂ ਹੀ ਮੁਸਤੈਦ ਡਿਊਟੀ ਕਰਦੀ ਰਹੇ ਔਰ ਸਾਡੇ ਇਲਾਕੇ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, DainikSavera TV, Nakodar.
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ Nakodar ਦੇ ਥਾਣਾ ਸਦਰ ਦੇ ਮੁੱਖ ਅਫਸਰ ਇੰਸਪੈਕਟਰ ਸਬ ਇੰਸਪੈਕਟਰ ਦਿਲਬਾਗ ਸਿੰਘ, ਥਾਣਾ ਸਿਟੀ Nakodar ਦੇ ਮੁੱਖ ਅਫਸਰ ਸਬ ਇੰਸਪੈਕਟਰ ਹਰਮਿੰਦਰ ਸਿੰਘ ਸੰਧੂ ਅਤੇ ਥਾਣਾ ਨੂਰਮਹਿਲ ਦੇ ਇੰਸਪੈਕਟਰ ਸਰਦਾਰ ਕੁਲਵਿੰਦਰ ਸਿੰਘ ਦੀਆਂ ਸਮੂਹ ਟੀਮਾਂ, ਟੋਟਲ ਫੋਰਸ ਅਤੇ ਪੁਲਿਸ ਲਾਈਨ ਚੋਂ ਏਆਰਪੀ ਟੀਮਾਂ ਤੇ ਹੋਰ ਫੋਰਸਾਂ ਲੈ ਕੇ ਅੱਜ ਸਬ ਡਿਵੀਜ਼ਨ ਦੇ ਹਰੇਕ ਪਿੰਡ ਪਿੰਡ, ਗਲੀ ਗਲੀ ਜਿਹੜਾ ਹੈ, ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੀਤਾ ਗਿਆ। ਨਾਲ ਨਾਲ ਹੀ ਜਿਹੜੇ ਮਾੜੇ ਅਨਸਰ ਹੈ, ਕ੍ਰਿਮੀਨਲ ਲੋਕ ਆ, ਉਹਨਾਂ ਦੇ ਸਰਚ ਅਭਿਆਨ ਵੀ ਕੀਤਾ ਗਿਆ। ਇਹ ਫਲੈਗ ਮਾਰਚ ਜਿਹੜਾ ਹੈ ਵੋਟਰਾਂ 'ਚ ਉਤਸ਼ਾਹ ਤੇ ਉਹਨਾਂ ਤੇ ਦ੍ਰਿੜਤਾ, ਕਾਨੂੰਨ ਦੀ ਵਿਵਸਥਾ ਬਣਾਈ ਰੱਖਣ ਦੇ ਮੱਦੇਨਜ਼ਰ ਕੀਤਾ ਗਿਆ। ਅਸੀਂ ਪਬਲਿਕ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਨਿਰੰਤਰ ਬਰਕਰਾਰ ਰੱਖੀ ਜਾਵੇਗੀ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਇਹਨਾਂ ਚੋਣਾਂ 'ਚ ਜਾਂ ਅਦਰਵਾਈਜ਼ ਕਿਸੇ ਕਾਨੂੰਨ ਭੰਗ ਕਰਨ ਦੀ ਆਗਿਆ ਨਹੀਂ ਹੈ ਔਰ ਜਿਹੜਾ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰੂਗਾ, ਉਹਦੇ ਖਿਲਾਫ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਜਿਹੜਾ ਫਲੈਗ ਮਾਰਚ ਹੈ, ਨਾਕਾਬੰਦੀ ਹੈ ਜਾਂ ਸਰਚ ਅਭਿਆਨ ਹੈ, ਇਹ ਆਉਣ ਵਾਲੇ ਦਿਨਾਂ 'ਚ ਵੀ ਮਾਨਯੋਗ ਡੀਸੀ ਸਾਹਿਬ ਦੀਆਂ ਗਾਈਡਲਾਈਨ ਤੇ ਔਰ ਮਾਨਯੋਗ ਕਮਿਸ਼ਨਰ ਜਿਹੜੇ ਹੈਗੇ ਨੇ ਚੋਣ ਕਮਿਸ਼ਨ ਔਰ ਜ਼ਿਲ੍ਹਾ ਮੈਜਿਸਟ੍ਰੇਟ ਜਲੰਧਰ ਦੀ ਦਿਹਾਤੀ ਜੀ ਵੱਲੋਂ ਜਾਰੀ ਹੋਣ ਵਾਲੀਆਂ ਲਗਾਤਾਰ ਗਾਈਡਲਾਈਨ ਦੀ ਪਾਲਣਾ ਕਰਦੇ ਹੋਏ ਕੀਤਾ ਜਾਊਗਾ। ਔਰ ਇਸ ਫਲੈਗ ਮਾਰਚ ਦੇ ਵਿੱਚ ਅਸੀਂ ਪਬਲਿਕ ਨੂੰ ਵੀ ਲਗਾਤਾਰ ਵਿਸ਼ਵਾਸ ਬਣਾਉਣ ਲਈ ਦ੍ਰਿੜ ਹਾਂ ਕਿ ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਨਹੀਂ ਵਾਪਰੂਗੀ।